ਪੰਜਾਬ ਦਾ ਕੋਆਪਰੇਟਿਵ ਬੈਂਕ ਹੈ, ਜੇ ਕਿਤੇ ਪੰਜਾਬ ਸਰਕਾਰ, ਮੁੱਖ ਮੰਤਰੀ ਇਹ ਹੁਕਮ ਜਾਰੀ ਕਰ ਦੇਣ ਵੀ ਸਾਰੇ ਮੁਲਾਜ਼ਮਾਂ ਦੇ ਬੈਂਕ ਖਾਤੇ ਜਿਹੜੇ ਆ ਕੋਆਪਰੇਟਿਵ ਬੈਂਕ 'ਚ ਹੋਣਗੇ, ਤੇ ਜਿਹੜੇ ਅਫਸਰ ਪ੍ਰਾਈਵੇਟ ਬੈਂਕਾਂ 'ਚ ਆਰਡਰ ਕਰਦੇ ਨੇ ਵੀ ਇਹਨਾਂ ਦੇ ਖਾਤੇ ਮੁਲਾਜ਼ਮਾਂ ਦੇ ਉੱਥੇ ਖੋਲ੍ਹੋ, ਵੱਡੇ ਵੱਡੇ ਫੰਕਸ਼ਨ ਕਰਦੇ ਨੇ, ਓਪਨ ਸੀਕਰੇਟ ਆ ਵੀ ਬੈਂਕਾਂ ਵਾਲੇ ਫਿਰ ਮੋਟੇ-ਮੋਟੇ ਤੋਹਫੇ ਦਿੰਦੇ ਨੇ। ਲੱਗਦਾ ਵੀ ਇੰਨਾ ਕਰਨ ਨਾਲ ਹੀ ਵੱਡੇ ਪੱਧਰ ਤੇ ਪੰਜਾਬ ਸਰਕਾਰ ਨੂੰ ਸਰਮਾਇਆ ਆ ਸਕਦਾ।
ਕਿੱਥੋਂ ਆਏਗਾ ਸਰਮਾਇਆ? ਕੌਣ ਲਿਆਏਗਾ? ਕਿਸੇ ਨੇ ਅੰਬਰੋਂ ਉੱਤਰ ਕੇ ਤੇ ਆਣਾ ਨਹੀਂ। ਤੁਸੀਂ ਸੜਕ ਤੇ ਜਾਓਗੇ ਨਾ, ਪੰਨ ਬੱਸ ਵੇਖਦੇ ਹੋ ਤੁਸੀਂ, ਪੰਨ ਬੱਸ ਦੇ ਮਗਰ ਲਿਖਿਆ ਹੁੰਦਾ ਮੋਟਾ ਮੋਟਾ, ਫਾਈਨੈਂਸਡ ਬਾਏ ਪੰਜਾਬ ਤੋਂ ਬਾਹਰਲੇ ਬੈਂਕ ਨੇ। ਇਹ ਸ਼ਰਮ ਲਈ ਨਹੀਂ ਸਾਡੀ? ਸਾਡੇ ਆਪਣੇ ਬੈਂਕ ਉਹ ਕੀ ਕਰ ਰਹੇ ਨੇ? ਉਹ ਫਾਈਨੈਂਸ ਨਹੀਂ ਕਰ ਸਕਦੇ? ਉਹਨਾਂ ਦਾ ਪੈਸਾ ਪਿੱਟਿਆ ਹੋਇਆ, ਉਸ ਪੈਸੇ ਦੇ ਵਿੱਚ ਜਾਨ ਨਹੀਂ ਕਿ ਉਹਦੀ ਕਰੰਸੀ ਘੱਟ ਹੈ, ਉਹ ਹੋ ਗਿਆ।
ਬਿਲਕੁਲ ਬਿਲਕੁਲ
ਤੇ ਜੇ ਇਹੋ ਜਿਹੀ ਡਾਇਰੈਕਸ਼ਨ ਜਾਰੀ ਹੋ ਜਾਵੇ ਕਿ ਸਰਕਾਰੀ ਮੁਲਾਜ਼ਮ ਇਸ ਫਲਾਣੇ ਪ੍ਰਾਈਵੇਟ ਬੈਂਕ ਦੇ ਵਿੱਚ ਖਾਤਾ ਖੋਲਣਗੇ ਅੱਜ ਸ਼ਾਮ ਤੱਕ,
ਹੂੰ ਇਦਾਂ ਹੀ ਆਰਡਰ ਆਉਂਦੇ ਆ।
ਜੇ ਲਾ ਐਨਫੋਰਸਮੈਂਟ ਏਜੰਸੀਆਂ ਨੂੰ ਇਹ ਆਰਡਰ ਹੋ ਜਾਏਗਾ ਕਿ ਤੁਹਾਡੇ ਸਾਰਿਆਂ ਦੇ ਖਾਤੇ ਇਸ ਫਲਾਣੇ ਪ੍ਰਾਈਵੇਟ ਬੈਂਕ 'ਚ ਕੱਲ ਸ਼ਾਮ ਤੱਕ ਖੋਲ ਕੇ ਕਰੋ, ਨਹੀਂ ਤੇ ਤੁਹਾਡੀ ਤੀਹ ਤਰੀਕ ਦੀ ਆਉਣ ਵਾਲੀ ਸੈਲਰੀ ਨਹੀਂ ਮਿਲੇਗੀ।
ਬਿਲਕੁਲ
ਲਾਈਨਾਂ ਲੱਗੀਆਂ ਨੇ, ਢਿੱਡ ਨਾਲ ਢਿੱਡ ਫਸੇ ਨੇ ਲੋਕਾਂ ਦੇ, ਕਾਹਦੇ ਲਈ ਜੀ? ਦਸਤਖਤ ਕਰਨ ਜਾ ਰਹੇ ਆ। ਤੁਸੀਂ ਕੋਆਪਰੇਟਿਵ ਦੀ ਗੱਲ ਕਿੱਦਾਂ ਕਰ ਸਕਦੇ ਹੋ? ਤੁਸੀਂ ਤੇ ਇਹ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਸਰਕਾਰ ਨੂੰ ਫਾਈਨੈਂਸ ਕਰਨ ਲਈ ਅਸੀਂ ਵੀ ਰਹੇ ਹਾਂ ਸਰਕਾਰਾਂ ਦੇ ਵਿੱਚ, ਬੜੀ ਜ਼ਿੰਮੇਵਾਰ ਅਹੁਦਿਆਂ ਤੇ ਰਹੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਇਹਦੀ। ਪਹਿਲੇ ਦਿਨ ਬਤੌਰ ਚੇਅਰਮੈਨ ਜੁਆਇਨ ਕਰਦੇ ਬਹੁਤ ਸਾਰੇ ਫੋਨ ਆਏ ਕਿ ਜੀ ਫਲਾਣੇ ਬੈਂਕ ਨੂੰ ਦੇ ਦਿਓ। ਮੈਂ ਕਿਹਾ ਜੀ ਸਾਡਾ ਤੇ ਕੋਆਪਰੇਟਿਵ ਨੂੰ ਜਾਏਗਾ ਜਾਂ ਜਿਹੜਾ ਪੰਜਾਬ ਸੰਬੰਧਿਤ ਲੀਡ ਬੈਂਕ ਹੈ ਉਹਦੇ ਕੋਲ ਜਾਏਗਾ ਖਾਤਾ।
ਕੀ ਬਾਤ ਹੈ। ਹੂੰ
ਤੁਸੀਂ ਜਿਹਨੂੰ ਜ਼ੋਰ ਲਾਣਾ ਲਾ ਲਵੋ, ਜਦੋਂ ਤੱਕ ਮੈਂ ਆ ਇਹ ਤੇ ਇਦਾਂ ਹੀ ਰਹੇਗਾ। ਪੁਰਾਣੇ ਜਿਹੜੇ ਹੋਏ ਨੇ ਉਹ ਮੈਂ ਦੇਖ ਸਕਦਾ ਵੀ ਕਿੰਨੀ ਕੁ ਦੇਰ ਚ ਅਸੀਂ ਉਹਨੂੰ ਅਨਡਨ ਕਰ ਸਕਦੇ।
ਤੁਸੀਂ ਹੈਲਥ ਹੈਲਥ ਕਾਰਪੋਰੇਸ਼ਨ ਦੀ ਗੱਲ ਕਰ ਰਹੇ ਹੋ।
ਹਾਂਜੀ, ਉਸ ਤੋਂ ਬਾਅਦ ਕੀ ਹੋਇਆ, ਮੈਂ ਬਤੌਰ ਨੈਸ਼ਨਲ ਵਾਈਸ ਚੇਅਰਮੈਨ ਨਹਿਰੂ ਯੁਵਾ ਕੇਂਦਰ ਸੰਗਠਨ ਸੀ ਭਾਰਤ ਸਰਕਾਰ ਦਾ, ਤੇ ਦੁਨੀਆ ਦਾ ਸਭ ਤੋਂ ਵੱਡਾ ਨੌਜਵਾਨਾਂ ਦਾ ਸੰਗਠਨ ਆ। ਮਹਾਰਾਸ਼ਟਰ ਦੇ ਵਿੱਚ ਇੱਕ ਜਗ੍ਹਾ ਹੈ ਸਾਂਗਲੀ, ਇੱਕ ਜਗ੍ਹਾ ਹੈ ਸੋਲਾਪੁਰ। ਉੱਥੇ ਨੌਜਵਾਨ ਯੂਥ ਕਲੱਬਾਂ ਨੇ ਬੈਂਕ ਬਣਾਇਆ ਸੀ, ਚਾਰ ਹਜ਼ਾਰ ਉਹਦੇ ਖਾਤਾ ਧਾਰਕ ਸੀ। ਹੈਰਾਨੀ ਇਹ ਸੀ ਕਿ ਪੁਆਇੰਟ ਦੋ ਪਰਸੈਂਟ ਉਹਨਾਂ ਦਾ ਐਨ ਪੀ ਏ ਸੀ, ਨਾਨ ਪਰਫਾਰਮਿੰਗ ਐਸੈਟ। ਲੋਕ ਇੱਕ ਦੂਸਰੇ ਨਾਲ ਇੰਨਾ ਭਰਾਤਰੀ ਭਾਵ ਨਾਲ ਰਹਿੰਦੇ ਸੀਗੇ ਕਿ ਕਦੇ ਨਾਨ ਪਰਫਾਰਮਿੰਗ ਐਸੈਟ ਬਣੇ ਹੀ ਨਹੀਂ, ਕਿਸੇ ਨੇ ਬੈਂਕ ਦਾ ਲੋਨ ਖਾਧਾ ਹੀ ਨਹੀਂ। ਸਾਡੇ ਇੱਥੇ ਸਭ ਤੋਂ ਵੱਧ ਤੇ ਇਹ ਮੁਸ਼ਕਲ ਹੋ ਗਈ। ਉੱਤੋਂ ਭਾਰਤ ਸਰਕਾਰ ਨੇ ਨਵਾਂ ਪ੍ਰੋਗਰਾਮ ਜਾਰੀ ਕਰਤਾ। ਤੁਸੀਂ ਕੋਆਪਰੇਟਿਵ ਬੈਂਕ ਦੇ ਫੇਲੀਅਰ ਦਾ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ, ਨਵਾਂ ਕਿੱਥੇ ਉੱਠਣਾ, ਪੁਰਾਣੇ ਨੂੰ ਹੀ ਬਚਾ ਲੈਣ, ਉਹ ਹੀ ਬੜੀ ਵੱਡੀ ਗੱਲ ਆ। ਸਾਡੇ ਦੇਸ਼ ਦੇ ਵਿੱਚ ਅਠਾਰਾਂ ਕਰੋੜ ਕਿਸਾਨ ਹੈ ਲੈਂਡ ਹੋਲਡਿੰਗ ਵਾਲਾ, ਸਾਢੇ ਬਾਰਾਂ ਕਰੋੜ ਦੇ ਕੋਲ ਹੈ ਜਿਨ੍ਹਾਂ ਨੇ ਖੇਤੀਬਾੜੀ ਵਿੱਚ ਐਕਟਿਵਲੀ ਪਾਰਟਿਸਿਪੇਟ ਕਰਦੇ ਨੇ। ਸਾਰੇ ਦੇਸ਼ ਦੀ ਕਿਸਾਨੀ ਦੇ ਉੱਤੇ ਕਰਜ਼ਾ ਹੈ ਸਾਢੇ ਅਠਾਰਾਂ ਲੱਖ ਕਰੋੜ ਦਾ, ਜੋ ਸਰਕਾਰ ਦਾ ਜਨਤਕ ਅੰਕੜਾ ਹੈ, ਪਾਰਲੀਮੈਂਟ 'ਚ ਦਿੱਤਾ ਗਿਆ।
ਜਿਹਦੇ ਲਈ ਕਿਸਾਨ ਕਹਿ ਰਹੇ, ਮੰਗ ਕਰ ਰਹੇ ਮਾਫ ਕਰੋ।
ਮਾਫ ਕਰਨ ਦੀ ਨਹੀਂ ਗੱਲ ਆ ਰਹੀ, ਆ ਰਹੀ ਹੈ ਵੀ ਇਹਨੂੰ ਰੀਨੇਗੋਸ਼ੀਏਟ ਕਰੋ ਕਿ ਬਹੁਤ ਭਾਰੀ ਰੇਟਾਂ ਤੇ ਹੈਗਾ, ਸਾਨੂੰ ਇੱਕ ਵਨ ਟਾਈਮ ਸੈਟਲਮੈਂਟ ਦੇ ਦਿਓ। ਧੰਨਾ ਸੇਠਾਂ ਦਾ ਪਹਿਲੀ ਸੱਟੇ ਪਹਿਲੀ ਵਾਰ ਸਾਢੇ ਪੰਦਰਾਂ ਲੱਖ ਕਰੋੜ ਰੁਪਈਆ ਨਾਨ ਪਰਫਾਰਮਿੰਗ ਐਸੈਟ ਮਾਫ ਕਰਤਾ ਵੱਡੇ ਵੱਡੇ ਧੰਨਾ ਸੇਠਾਂ ਦਾ। ਕਿਉਂ ਧੰਨਾ ਸੇਠ ਕਹਿ ਰਿਹਾ ਕਿ ਅਖਬਾਰਾਂ 'ਚ ਇਹ ਆਇਆ ਕਿ ਇੱਕ ਵੱਡੇ ਧੰਨਾ ਸੇਠ ਨੇ ਤੀਸਰੇ ਚੌਥੇ ਦਿਨ ਜਾ ਕੇ ਲੰਡਨ ਡਾਊਨਟਾਊਨ ਦੇ ਵਿੱਚ ਇੱਕ ਦੇਸ਼ ਦੀ ਐਮਬੈਸੀ ਖਰੀਦ ਲਈ ਬਾਰਾਂ ਸੌ ਕਰੋੜ ਦੀ, ਔਰ ਵੱਡੇ ਵੱਡੇ ਇਸ਼ਤਿਹਾਰ ਲੱਗ ਰਹੇ ਨੇ। ਆਹ ਸਾਡਾ ਜਸਟਿਸ ਹੈ ਕਿਸਾਨੀ ਨਾਲ।